ਮਾਨ ਸਨਮਾਨ ਪਰਮਾਤਮਾ ਅੱਗੇ ਅਰਦਾਸ ਕਰਦਾ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਐ ਇਸ ਦੁਪਾਵੇਂ ਹਾਂਜੀ ਹਾਂਜੀ ਬਿਲਕੁਲ ਪਰਮਾਤਮਾ ਕੇ ਇਹੀ ਕਹਿਣਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਐ ਉਨੀ ਬਣਾ ਕੇ ਰੱਖੀ ਸਮਤ ਬਖਸ਼ੀ ਭਾਵੇਂ ਵਧਾਈ ਨਾ ਪਰ ਇਹ ਦੁੱਖ ਕਹਿੰਦਾ ਜਿੰਨਾ ਪਿਆਰ ਮਿਲ ਰਿਹਾ ਹੈ ਇਹਦਾ ਤਾਂ ਈ ਜਨਮ ਤੱਕ ਮੈਂ ਕਰਜ਼ਾ ਤਾਰ ਨਹੀਂ ਸਕਦਾ ਹੋਣ ਜਿੰਦਾਬਾਦ ਜਿੰਦਾਬਾਦ ਵੀ ਡਾਕੇ 15 ਤੋਂ 20 ਕਿੰਟਰ ਮੈਂ ਲੋਕਾਂ ਨੇ ਮਾਈਕ ਮੈਂ ਉਹਨਾਂ ਵਾਲ ਕਰ ਦਿੰਨਾ ਕਿ ਨਾਰਾ ਲਾਉਣੇ ਨਾਰਾ ਲਾ ਲੋ ਪੜਾ ਸਕਟ ਲੋ ਕਈ ਪੀੜੀਆਂ ਦੀ ਪੜਾਅ ਅਸੰਦਰ ਭਰੀ ਪਈ ਐ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੜਾਪਾ ਖਾ ਗਏ ਇਹਨਾਂ ਨੇ ਤਾਂ ਸਿਰ ਨੂੰ ਲੁੱਟਣ ਤੋਂ ਬਿਨਾ ਹੋਰ ਕੋ ਕੰਮ ਹੀ ਨਹੀਂ ਕੀਤਾ ਤਾਂ ਹੁਣ ਦਿਲ ਦੇ ਵਿੱਚ ਇੱਕ ਭੜਾਸ ਭਰੀ ਪਈ ਐ ਢੜੂ ਵਾਲਾ ਬਟਨ ਦੱਬ ਕੇ ਅਸੀਂ ਆਪਣੇ ਆਪਣੇ ਪੁੱਤ ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾਂ ਟੈਨਸ਼ਨ ਤੋਂ ਕੰਮ ਕੰਡਾ ਬੋਕਾ 4 ਜੂਨ ਨੂੰ ਜਿਹੜਾ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾਂ ਬੜਿਆ ਤਾਂ ਮੈਨੂੰ ਨੀਵੇਂ ਥਾਂ ਤੇ ਪਾ ਦੇ ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ ਆ ਜਿਹੜੇ ਬਕਵਾਸ ਕਰਦੇ ਫਿਰਦੇ ਐ ਨਿੱਜੀ ਹਮਲੇ ਕਰਦੇ ਫਿਰਦੇ ਆ ਇਹਨਾਂ ਨੂੰ ਜਿਨੇ ਨੂੰ ਇਹ ਡਰ ਹੋ ਗਿਆ ਇਹ ਚਿੰਤਾ ਹੋ ਗਈ ਕਿ ਆਮਕਰਨਤੀ ਆ ਪੁੱਤ ਮੁੱਖ ਮੰਤਰੀ ਮੰਤਰੀ ਐਮਐਲਏ ਕਿਉਂ ਬਣ ਗਏ ਕਿਤਾ ਸਾਡੇ ਦੀ ਪੁੱਤ ਬੰਦੇ ਹੁੰਦੇ ਸੀ ਸੋ ਹੁਣ ਜੋ ਬੋਲੀ ਜਾਂਦੇ ਆ ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਐ ਵੀਰੋ ਆ ਜਿਹੜਾ ਪਿਆਰ ਹੈ ਤੇਰੀ ਕੋਈ ਕੀਮਤ ਨਹੀਂ ਵੀਰੋ ਮਾਮਾ ਸਿਰ ਖੋਛਦਿਆਂ ਨੇ ਮੇਰਾ ਪਹਿਣਾ ਦਵਾਮਾ ਦਿੰਦੀ ਐ ਨੋ ਕਿਹਾ ਕੇ ਮੈਨੂੰ ਕਹਿੰਦੇ ਬੱਚੇ ਨਾਲ ਹੱਥ ਮਿਲਾ ਲਓ ਵੀਰੋ ਇੱਕ ਪ੍ਰਸਤਾਵ ਪਿਆਰਾ ਹੈ ਦੂਜੇ ਪਾਸੇ ਕਾਲੀ ਬਾਜਬਾ ਕਾਂਗਰਸੀ ਲੀਡਰ ਹੈ ਉਹਨਾਂ ਨੇ ਇੱਕ ਵਾਰੀ ਹੱਥ ਵਧਾ ਕੇ ਬਾਅਦ ਚ ਉਂਗਲੀਆਂ ਗਿਲਮੀਆਂ ਪੈਂਦੀਆਂ ਨੇ ਪੂਰੀਆਂ ਨੇ ਜਿਵੇਂ ਇੱਕ ਅੱਡੇ ਉਹਨਾਂ ਦੀ ਆਹ ਹਾਲਤ ਹੈ ਉਹਨਾਂ ਆਵਾਜ਼ ਤੇ ਨੇ ਹੋਰ ਵੀ ਸੋਚੀਂ ਸਭ ਵਿਰੋਧ ਹੁਣ ਵਪਾਰ ਵੀ ਵੱਧ ਰਿਹਾ ਹੈ ਦੁਕਾਨਦਾਰ ਵੀ ਵੱਧ ਰਿਹਾ ਹੈ ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ ਬਿਰੋਧ 43000 ਨੌਕਰੀਆਂ ਦੇਤੀਆਂ 1 ਰੁਪਏ ਦਾ ਵੀ ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤਪਨ ਤੇ ਸਵਾ ਦੋ ਸਾਲ ਚ ਕਿ 1 ਰੁਪਈਆ ਵੀ ਕਿਤੇ ਐਧਰ ਉਧਰ ਘਟਨਾ ਮੇਰੇ ਕੋਲੇ ਵਪਾਰੀ ਆਉਂਦੇ ਆ ਮੈਨੂੰ ਕਹਿੰਦੇ ਆ ਅਸੀਂ ਐਨੇ ਜੁਲੰਟ ਦੀ ਪਰਮਿਸ਼ਨ ਲੈਣੀ ਹੈ 400 ਮੁੰਡੇ ਕਹਿੰਿਆ ਨੂੰ ਕੱਟ ਦੇਵਾਂਗੇ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਦੋ ਦੀ ਜਗਾ ਚਾਰ ਜੁੰਟਾਂ ਦੀ ਪਰミਸ਼ਨ ਦੇਉਂਗਾ ਪਰ ਹਜ਼ਾਰ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਕੰਮ ਦਿਓ ਮੇਰੇ ਨੌਜਵਾਨ ਮੁੰਡੇ ਕੁੜੀਆਂ ਵਪਾਰੀ ਕਹਿੰਦੇ ਇਹ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ ਇੱਕ ਪਰਿਵਾਰ ਨਾਲ ਸਜੋਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਤੇਲਿਆ ਕਰਾਂਗੇ ਉਹ ਕਹਿੰਦੇ ਹੁਣ ਜਦੋਂ ਮੁਕਤਬਕਰੀ ਦੇ ਘਰੇ ਆਉਂਦੇ ਆ ਹੁਣ ਪੰਜਾਬ ਨੂੰ ਮਿਲਣ ਆਉਂਦੇ ਆ ਪਰ ਪੰਜਾਬ ਨਾਲ ਸਜੋਤਾ ਕਰ ਲਾਉਂਦੇ ਆ ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ ਵਾਹ ਜਿੱਕਾ ਮਾਦੇ ਨਾਰੇ ਲਾਉਣੇ ਲਾ ਲੋ ਹਾਉ ਨਾ ਜਿੱਕਾ ਜਿੰਦਾਬਾਦ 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 ਜੀ ਜੀ ਜੋ ਕਹੋਗੇ ਜੋ ਲੋਕ ਕਹਿਣਗੇ ਉਸਾਂ ਦੇ ਚੱਲਣਗੇ ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਆ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ ਨੇ ਸਰਕਾਰਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਬਿਜ਼ਨਸ ਠੱਪ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਚਾਉਣ ਵਾਸਤੇ ਅੱਗ ਜਿਹੜੀ ਹੈ ਉਹਨੂੰ ਮਚਾਉਣ ਵਾਸਤੇ ਅਗਰੂ ਜਲਦੀ ਬਲ ਦੀ ਰੱਖਣ ਵਾਸਤੇ ਹੁੰਦੀਆਂ ਨੇ ਸਰਕਾਰਾਂ ਚੁੱਲਿਆਂ ਦੀ ਅੱਗ ਭਜਾਉਂਦੀਆਂ ਨਹੀਂ ਹੁੰਦੀਆਂ ਪਰ ਕਿਸਮ ਦੀ ਨਾਲ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਚੁੱਲਿਆਂ ਦੀ ਅੱਗ ਬੁਝਾਈ ਹੈ ਬਿਰਕ ਅਕਾਲੀ ਮੈਂ ਦੇਸੀ ਮਜ਼ਦੂਰ ਦੇ ਰਸੀ ਮੈਂ ਖੁਦ ਫਨਾਮ ਕਾਲਜ ਤੋਂ ਕੰਮੀ ਦਾ ਬੇੜਾ ਸੰਤ੍ਰਮ ਦਾਸੀ ਦੀ ਕਰਤਾ ਮੰਗ ਆ ਗਿਆ ਕਿ ਮੈਂ ਫਸਟ ਆਉਂਦਾ ਰਿਆਂ ਮੈਂ 골ਡ ਮੈਡਲ ਜਿੱਤਦਾ ਰਿਆਂ ਕੀ ਪਤਾ ਸੀ ਪ੍ਰਮਾਤਮਾ ਨੇ ਇਸ ਲੈਵਲ ਤੇ ਜਾ ਕੇ ਆਹ ਜ਼ਿੰਮੇਵਾਰੀਆਂ ਦੇਡੀਆਂ ਨੇ ਸੋ ਪ੍ਰਮਾਤਮਾ ਆਪ ਹੀ ਨਿਖੀਤਾ ਹੈ ਜਿਹੜਾ ਚੁੰਝ ਦਿੰਦਾ ਉਹ ਚੁੰਗਾ ਵੀ ਦਿੰਦਾ ਹੈ ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬੈਠ ਕੇ ਵੱਡੇ ਵੱਡੇ ਤਵਾਖ਼ਤ ਆਪ ਹੋ ਜਾਂਦੇ ਐ ਛੋਟਾ ਤਵਾਖ਼ਤ ਕਦੋਂ ਆਉਆ ਮੈਂ ਕਿਹੜਾ ਫਰਕ ਕਰ ਰਿਹਾ ਫਿਰ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬੈ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਆ ਫਰਕ ਤਾਂ ਬਸ ਕਿਉਂਕਿ ਮੈਂ ਕੰਮ ਮੈਨੂੰ ਕੋਈ ਚਾਹ ਨਹੀਂ ਕਿ ਮੇਰਾ ਅਖਬਾਰ 'ਚ ਨਾਮ ਛਪੇ ਮੈਨੂੰ ਕੋਈ ਚਾਹ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ ਮੈਨੂੰ ਸਿਰਫ ਇੱਕੋ ਚਾਹੇ ਮੇਰੇ ਪੰਜਾਬ ਨੂੰ ਨਜ਼ਰ ਲੱਗੇ ਮੇਰਾ ਪੰਜਾਬ ਉਹੀ ਕੁਸ਼ਤੀਆਂ ਛਿੱਧਾਂ ਗਿੱਧਿਆਂ ਪੰਗਰੇਆਂ ਵਾਲਾ ਪੰਜਾਬ ਬਣ ਜਾਏ ਜੁਦੀ ਪਾਤਰ ਨੇ ਲਿਖਿਆ ਕੀ ਹੋਇਆ ਜੇ ਪਤ ਚੜਾਈ ਤੂੰ ਅਗਲੀ ਰੋਤ ਵਿੱਚ ਸ਼ਿਕਾਇਤ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾ ਜੋ ਵੀ ਜਮੀਨ ਰੱਖੀ ਵੀਰੋ ਫੁੱਲਾ ਜੋ ਕੀ ਜਮੀਨ ਰੱਖਿਓ ਕੱਲ ਮੇ ਲੱਭਾਂਗੇ ਐਸੀ ਧਰਤੀ ਤੇ ਕਿੱਡੇ ਪੰਗੜੇ ਪੈਦੇ ਦੇਖਿਓ ਅੱਪਾ ਬਾਹਰ ਜਾਣ ਦਾ ਸਿਸਟਮ ਹੀ ਬੰਦ ਕਰ ਦੇਣਾ ਕਿਉਂ ਜਾਈਏ ਆਪਣੀ ਧਰਤੀ ਛੱਡ ਕੇ ਉੱਥੇ ਜਾ ਕੇ ਤੇ ਧੱਕੇ ਖਾਈ ਜਾਂਦੇ ਆ ਬਹੁਤ ਸਾਰੇ ਮੁੰਡੇ ਕੁੜੀਆਂ ਵਾਪਸ ਆਉਣ ਲੱਗੇ ਮਨਰੋਜ ਫੌਲ ਆਉਂਦੇ ਨੇ ਅਸੀਂ ਆ ਗਏ ਜੀ ਮਨਰੋਜ ਫੌਲ ਆਉਂਦੇ ਨੇ ਸਭ ਨੂੰ ਨੌਕਰੀ ਮਿਲ ਗਈ ਅਸੀਂ ਜਾਣ ਦਾ ਪ੍ਰੋਗਰਾਮ ਕੈਨਸਲ ਕਰਤਾ ਜੀ ਮੇਰੇ ਤੇ ਜ਼ਿੰਮੇਵਾਰੀ ਵਾਲੀ ਜਿਹੜੀ ਹੈ ਉਹ ਭਾਰ ਤਾਂ ਬਧੂਗਾ ਪਰ ਇੱਕ ਭਾਰ ਕੱਢੂਗਾ ਵੀ ਕਿ ਤੁਸੀਂ ਮੇਰੇ 2 ਸਾਲਾਂ ਦੇ ਕੰਮਾਂ ਤੇ ਮੋਹਰ ਲਾ ਦੇ ਦੀ ਇਹਦਾ ਮਤਲਬ ਤੁਸੀਂ ਮੇਰੇ ਕੰਮਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ ਮੈਂ ਧੁਗਣਾ ਮੈਂ ਧੁਗੜੇ ਨਾਲ ਕੰਮ ਕਰੂੰਗਾ ਜਿਹੜੀ ਕੰਪਨੀ ਦੀ ਟੀ-ਸ਼ਰਟ ਬਿਕਣ ਲੱਗ ਜੇ ਨਾ ਆ ਕਪੜਾ ਮਾਰਕੀਟ ਵਿੱਚ ਘਰੇ ਜਿਹੜੀ ਕੰਪਨੀ ਦੀ ਟੀ-ਸ਼ਰਟ ਬਿਕਣ ਲੱਗ ਜੇ ਨਵੇਂ-ਨਵੇਂ ਪ੍ਰਿੰਟ ਕਰਦੀ ਹੈ ਫਿਰ ਉਹ ਸੋ ਇਸ ਕਰਕੇ ਜੇ ਤੁਸੀਂ ਮੇਰਾ ਹੌਸਲਾ ਵਧਾ ਦੋਗੇ ਕਿਉਂਕਿ ਮੈਂ ਤਾਂ ਪੈਸੇ ਤਾਂ ਮਕਬੋੜੇ ਨਹੀਂ ਪੈਸੇ ਤਾਂ ਮਕਬੋੜੇ ਨਹੀਂ ਪੈਸੇ ਵਾਲੇ ਪਰਸੇ ਕਰੂਪਸੇ ਨਾਲ ਪਰਸੇ ਵਿੱਚ ਆੜਾ ਨਹੀਂ ਮਰਨ ਤੇਰਾ ਥੋਡੇ ਲਈ ਆ ਥੋਡੇ ਕਰਕੇ ਆ ਥੋਡੇ ਵਾਸਤੇ ਆ ਸੋ ਵੀਰੋ ਰਾਜਗੁਰ ਚੱਪੇਵਾਲ ਜੀ ਇਹ ਵੀ ਧਰਤੀ ਤੋਂ ਉੱਠਿਆ ਹੋਇਆ ਬੰਦੇ ਆ ਇਹ ਹਜੇ ਬੰਦਿਆਂ ਨੂੰ ਪਾਰਲੀਮੈਂਟ ਭੇਜਾਂਗੇ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਦੇ ਹੰਡਾਈਆਂ ਹੋਈਆਂ ਨੇ ਤਾਂ ਫਿਰ ਉਹ ਹਜੇ ਕਾਨੂੰਨੀ ਬੜ ਕੇ ਆਉਣਗੇ ਥੋਡੇ ਵਾਸਤੇ ਥੋਡੇ ਵਾਸਤੇ ਦੋਨ ਹੱਥ ਫੜ ਕੇ ਦੋਨ ਅੱਲਾ ਦੇਉ ਇਨਕਲਾਬ ਵੀ ਫਿਰ ਦੇਉਨੇ ਉਹਨੇ ਘਰ ਵੀ ਇੱਥੀ ਨੇ ਬੀਜੋ ਪਿਆਣੇ ਦੇ ਕਾਂਗਰਸ ਆਣੇ ਥੋੜੇ ਤਾਂ ਜਿੱਦ ਨੂੰ ਆਵਾਜ਼ ਵਿਪਲ ਦੇ ਪੱਗਾਂ ਦਾ ਪਤਾ ਲੱਗੇ ਵੀ ਇਹ ਚੁੱਪੜ ਵੀ ਕਹੇ ਮੈਂ ਹੋਰ ਇਨਕਲਾਬ ਦੇਖਿਆ ਹੋਇਆ ਹੈ ਇਨਕਲਾਬ ਵੀਰੋ ਆਹੀ ਹੌਸਲਾ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਆਹੀ ਹੌਸਲਾ ਹੈ ਜਿਹੜਾ ਸਾਡੀ ਥਕਾਵਟਾਂ ਦੂਰ ਕਰਦਾ ਹੈ ਸੋ ਵੀਰੋ ਜਦੋਂ ਮਰਜੀ ਬੁਲਾ ਲਿਓ ਆ ਪਿੱਪੜਾ ਪੋੜਾ ਥੱਲੇ ਜਦੋਂ ਮਰਜੀ ਮੈਨੂੰ ਬੁਲਾ ਆਪ ਆਪ ਦਾ ਜਿਹੜਾ ਪਿੱਪੜ ਹੈ ਕਿ ਕਿਉਂ ਕਾਇਮ ਹੈ ਇਹਦੀ ਉਮਰ ਹੋਣੀ 100 ਸਾਲ ਤੋਂ ਉੱਪਰ ਤੇ ਕਾਇਮ ਕਿਉਂ ਹੈ ਮੈਨੂੰ ਪੜੀਆਂ ਇਹਨੇ ਪੜੀਆਂ ਢੇਰੀਆਂ ਚੱਕੜ ਤੂਫਾਨ ਝੱਲੇ ਹੋਣੇ ਕਾਰਨ ਕੀ ਹੈ ਇਹਦੇ ਇੱਥੇ ਖੜੇ ਰਹਿ ਜਾਂਦਾ ਕਿਉਂਕਿ ਇਹਦੀ ਜੜ੍ਹਾਂ ਕਾਇਮ ਨੇ ਇਹ ਜੜ੍ਹਾਂ ਨਾਲ ਜੁੜਿਆ ਹੋਇਆ ਹੈ ਇਹਰ ਪੀਰੋ ਜੁੜਿਆ ਹੋਇਆ ਹੈ ਇਸ ਕਰਕੇ ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜਾ ਜਿਹਾ ਮਸ਼ਹੂਰ ਹੋ ਕੇ ਆਪਣੀਆਂ ਜੜਾਂ ਛੱਡ ਦਿੰਦੇ ਨੇ ਜਾਂ ਜਿੰਨਾਂ ਲੋਕਾਂ ਨੇ ਉਹਨੂੰ ਬਣਾਇਆ ਉਹਨਾਂ ਨੂੰ ਭੁੱਲ ਜਾਂਦੇ ਨੇ ਉਹ ਲੋਕ ਦਾ ਗਮਲੇ ਵਾਲਾ ਗਮਲੇ ਵਾਲੇ ਜਿਹੜੇ ਉੱਤੇ ਉਹਨਾਂ ਦਾ ਹਰ ਹੁੰਦਾ ਹੈ